ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਆਉਣ ਵਾਲੇ ਤਿੰਨ ਚਾਰ ਦਿਨ, ਜਿਵੇਂ ਪਹਿਲੀ ਮਈ ਤੋਂ ਲੈ ਕੇ ਤਿੰਨ ਚਾਰ ਮਈ ਤੱਕ ਜਿਹੜਾ ਮੌਸਮ ਹੈ ਉਹ ਖਰਾਬ ਰਹੂਗਾ, ਜਿਹਦੇ ਵਿੱਚ ਕਿ ਤੇਜ਼ ਹਵਾਵਾਂ ਜਿਹੜੀਆਂ ਪੰਜਾਹ ਤੋਂ ਸੱਠ ਕਿਲੋਮੀਟਰ ਪ੍ਰਤੀ ਘੰਟੇ ਦੇ ਹਿਸਾਬ ਦੇ ਨਾਲ ਚੱਲ ਸਕਦੀਆਂ ਨੇ ਤੇ ਗਰਜ ਚਮਕ ਨਾਲ ਛਿੱਟੇ ਪੈ ਸਕਦੇ ਆ, ਕਿਤੇ ਕਿਤੇ ਬਿਜਲੀ ਵੀ ਚਮਕ ਸਕਦੀ ਹੈ। ਜਿਹੜਾ ਮੌਸਮ ਹੈਗਾ ਇਹਨਾਂ ਦਿਨਾਂ ਦੇ ਵਿੱਚ ਉਹ ਕਾਫੀ ਜਿਹੜਾ ਹੈਗਾ ਉਹ ਖਰਾਬ ਰਹੂਗਾ। ਹਾਂਜੀ, ਜੇ ਆਪਾਂ ਪਿਛਲੇ ਹਫਤੇ ਦੀ ਗੱਲ ਕਰਦੇ ਹਾਂ ਤਾਂ ਟੈਂਪਰੇਚਰਸ ਜਿਹੜੇ ਨੇ ਉਹ ਕਾਫੀ ਜਿਹੜੇ ਨਾਰਮਲ ਤੋਂ ਜ਼ਿਆਦਾ ਰਹੇ ਹੈ। ਜੇ ਆਪਾਂ ਲੁਧਿਆਣੇ ਦੀ ਗੱਲ ਕਰਦੇ ਹਾਂ ਤਾਂ ਸਾਡੇ ਕੋਲ ਜਿਹੜਾ ਟੈਂਪਰੇਚਰ ਹੈਗਾ ਉਹ ਨੀਅਰ ਅਬਾਊਟ ਫੋਰਟੀ ਫੋਰਟੀ ਵਨ ਜਿਹੜਾ ਪਿਛਲੇ ਹਫਤੇ ਰਿਕਾਰਡ ਕੀਤਾ ਗਿਆ, ਜਿਹੜਾ ਦਿਨ ਦਾ ਤਾਪਮਾਨ ਹੈ, ਤੇ ਰਾਤ ਦਾ ਤਾਪਮਾਨ ਵੀ ਮਤਲਬ ਉੱਨੀ ਵੀਹ ਦੇ ਨੀਅਰ ਅਬਾਊਟ ਰਿਹਾ, ਬਟ ਇੱਕ ਦਿਨ ਸਾਡੇ ਕੋਲ ਛੱਬੀ ਤੱਕ ਵੀ ਜਿਹੜਾ ਉਹ ਟੈਂਪਰੇਚਰ ਚਲਾ ਗਿਆ। ਸੋ ਇਹ ਦੇਖਿਆ ਗਿਆ ਹੈਗਾ ਕਿ ਜਿਹੜਾ ਮੈਕਸਿਮਮ ਟੈਂਪਰੇਚਰ ਹੈਗਾ ਉਹ ਚਾਰ ਤੋਂ ਛੇ ਡਿਗਰੀ ਜਿਹੜਾ ਨਾਰਮਲ ਤੋਂ ਜ਼ਿਆਦਾ ਰਿਹਾ, ਤੇ ਜਿਹੜਾ ਰਾਤ ਦਾ ਤਾਪਮਾਨ ਹੈਗਾ ਉਹ ਇੱਕ ਆਪਾਂ ਇੱਕ ਜਗ੍ਹਾ ਤੇ ਕਹਿ ਸਕਦੇ ਹਾਂ ਕਿ ਸੱਤ ਤੋਂ ਅੱਠ ਡਿਗਰੀ ਵੀ ਨਾਰਮਲ ਤੋਂ ਜ਼ਿਆਦਾ ਰਿਹਾ। ਤੇ ਦੂਸਰੇ ਪਾਸੇ ਜਿਹੜੀ ਨਮੀ ਹੈ ਹਵਾ ਦੇ ਵਿੱਚ ਉਹ ਵੀ ਕਾਫੀ ਘੱਟ ਰਹੀ ਹੈ। ਜੇ ਆਪਾਂ ਸਵੇਰ ਦੀ ਨਮੀ ਦੀ ਗੱਲ ਕਰਦੇ ਹਾਂ ਤਾਂ ਉਹ ਦਸ ਪਰਸੈਂਟ ਘੱਟ ਰਹੀ ਹੈ, ਤੇ ਜਿਹੜੀ ਦੁਪਹਿਰ ਦੀ ਨਮੀ ਹੈ ਉਹ ਨੀਅਰ ਅਬਾਊਟ ਫਿਫਟੀ ਪਰਸੈਂਟ ਤੱਕ ਜਿਹੜੀ ਹੈ ਉਹ ਘੱਟ ਰਹੀ ਹੈ। ਸੋ ਕਹਿਣ ਤੋਂ ਭਾਵ ਹੈ ਕਿ ਲੂ ਜਿਹੜੀ ਕਾਫੀ ਚੱਲਦੀ ਰਹੀ ਹੈ Punjab ਦੇ ਵਿੱਚ ਔਰ ਗਰਮ ਹਵਾਵਾਂ ਦਾ ਅਸਰ ਬਹੁਤ ਰਿਹਾ। ਤੇ ਇੱਕ ਗੱਲੋਂ ਤਾਂ ਠੀਕ ਰਿਹਾ ਕਿ ਸਾਡਾ ਜਿਹੜਾ ਮਤਲਬ ਹਾੜ੍ਹੀ ਦੀਆਂ ਫਸਲਾਂ, ਜਿਹੜੀ ਕਣਕ ਹੈ, ਉਹਦੀ ਕਾਫੀ ਵਾਢੀ ਜਿਹੜੀ ਉਹ ਹੋ ਚੁੱਕੀ ਹੈ, ਪਰ ਹੁਣ ਜਿਹੜਾ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਕੋਈ ਮੌਸਮ ਹੈ ਉਹਦੇ 'ਚ ਥੋੜ੍ਹਾ ਜਿਹਾ ਮੌਸਮ ਕਰਵਟ ਬਦਲਦਾ ਨਜ਼ਰ ਆ ਰਿਹਾ ਹੈ।
ਮੈਮ, ਜਿਵੇਂ ਐਡਵਾਂਸ ਗਰਮੀ ਪੈ ਰਹੀ ਹੈ, ਕੋਈ ਅਲਰਟ, ਕੋਈ ਜਾਂ ਰਿਕਾਰਡ ਟੁੱਟਿਆ?
ਹਾਂਜੀ, ਹੁਣ ਜਿਹੜੀ ਲੇਟੈਸਟ ਸਾਡੇ ਕੋਲ ਇੱਕ ਨਿਊਜ਼ ਆਈ ਹੈਗੀ ਹੈ ਜਾਂ ਕਹਿ ਸਕਦੇ ਇਨਫੋਰਮੇਸ਼ਨ ਆਈ ਹੈ I M D Chandigarh ਵੱਲੋਂ, ਉਹਨਾਂ ਵੱਲੋਂ ਇਹ ਦੱਸਿਆ ਗਿਆ ਕਿ Punjab ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਆਉਣ ਵਾਲੇ ਤਿੰਨ ਚਾਰ ਦਿਨ, ਜਿਵੇਂ ਪਹਿਲੀ ਮਈ ਤੋਂ ਲੈ ਕੇ ਤਿੰਨ ਚਾਰ ਮਈ ਤੱਕ ਜਿਹੜਾ ਮੌਸਮ ਹੈ ਉਹ ਖਰਾਬ ਰਹੂਗਾ, ਜਿਹਦੇ ਵਿੱਚ ਕਿ ਤੇਜ਼ ਹਵਾਵਾਂ ਜਿਹੜੀਆਂ ਪੰਜਾਹ ਤੋਂ ਸੱਠ ਕਿਲੋਮੀਟਰ ਪ੍ਰਤੀ ਘੰਟੇ ਦੇ ਹਿਸਾਬ ਦੇ ਨਾਲ ਚੱਲ ਸਕਦੀਆਂ ਨੇ ਤੇ ਗਰਜ ਚਮਕ ਨਾਲ ਛਿੱਟੇ ਪੈ ਸਕਦੇ ਆ, ਕਿਤੇ ਕਿਤੇ ਬਿਜਲੀ ਵੀ ਚਮਕ ਸਕਦੀ ਹੈ। ਸੋ ਇਸ ਜਿਹੜਾ ਮੌਸਮ ਹੈਗਾ ਇਹਨਾਂ ਦਿਨਾਂ ਦੇ ਵਿੱਚ ਉਹ ਕਾਫੀ ਜਿਹੜਾ ਹੈਗਾ ਉਹ ਖਰਾਬ ਰਹੂਗਾ, ਤੇ ਜਿਹੜੇ ਆਪਾਂ ਨੂੰ ਇਹਦੇ ਧਿਆਨ 'ਚ ਰੱਖਦੇ ਹੋਏ ਹੀ ਆਪਾਂ ਨੂੰ ਜਿਹੜਾ ਕੋਈ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ।
ਜਿਹੜਾ ਤਿੰਨ ਦਿਨ ਦਾ ਅਲਰਟ ਆ, ਕੋਈ ਅਲਰਟ ਬਾਰੇ?
ਹਾਂਜੀ, ਇਹਦੇ ਵਿੱਚ ਜਿਹੜੇ ਦੱਸਿਆ ਗਿਆ ਕਿ ਜਿਹੜੀਆਂ ਤੇਜ਼ ਹਵਾਵਾਂ ਚੱਲਣਗੀਆਂ ਜਾਂ ਫਿਰ ਜਿਹੜੀ ਬਾਰਿਸ਼ ਹੋ ਸਕਦੀ ਹੈ, ਤੇ ਉਹਦੇ ਲਈ ਸਾਨੂੰ ਜਿਹੜੀਆਂ ਫਸਲਾਂ ਆ ਉਹਨਾਂ ਦੀ ਸਾਂਭ ਸੰਭਾਲ ਜ਼ਰੂਰ ਕਰਨੀ ਚਾਹੀਦੀ ਹੈ। ਜਿਹੜੀ ਤਾਂ ਕਣਕ ਜਿਹੜੀ ਵੱਢੀ ਜਾ ਚੁੱਕੀ ਹੈ ਉਹਨੂੰ ਆਪਾਂ ਜਿਹੜੀ ਸੁਰੱਖਿਅਤ ਥਾਂ 'ਤੇ ਸੰਭਾਲ ਲਈਏ, ਜਾਂ ਜਿਹੜੀ ਖੇਤਾਂ ਦੇ ਵਿੱਚ ਤੂੜੀ ਪਈ ਹੈਗੀ ਹੈ ਉਹਨੂੰ ਵੀ ਆਪਾਂ ਚੰਗੀ ਤਰ੍ਹਾਂ ਸੰਭਾਲ ਸਕਦੇ ਹਾਂ ਤਾਂ ਕਿ ਜਿਹੜੀ ਉਹ ਹਵਾ ਨਾਲ ਉਹਦਾ ਕੋਈ ਨੁਕਸਾਨ ਨਾ ਹੋਵੇ। ਤੇ ਜਿਹੜੇ ਆਪਾਂ ਨੇ ਵੱਢੀ ਜਾ ਚੁੱਕੀ ਹੈ ਫਸਲ ਉਹਨੂੰ ਸਹੀ ਜਗ੍ਹਾ 'ਤੇ ਜਾਂ ਸਹੀ ਟਿਕਾਣੇ 'ਤੇ ਸੰਭਾਲਣਾ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਜਿਹੜਾ ਮੌਸਮ ਹੈ ਉਹ ਕਾਫੀ ਖਰਾਬ ਹੋਣ ਦੇ ਜਿਵੇਂ ਸੰਭਾਵਨਾ ਨਜ਼ਰ ਆ ਰਹੀ ਹੈ। ਤੇ ਜਿਹੜੀ ਕਣਕ ਹਲੇ ਵੱਢਣੀ ਹੈ ਜਾਂ ਜਿਹੜੀ ਵੀ ਹਾੜੀ ਦੀ ਕੋਈ ਫਸਲ ਹਲੇ ਵੱਢਣ ਵਾਲੀ ਹੈ, ਉਹਨੂੰ ਹਲੇ ਉਹਦੀ ਜਿਹੜੀ ਵਾਢੀ ਆ ਉਹ ਤਿੰਨ ਚਾਰ ਦਿਨ ਹਲੇ ਰੁਕ ਕੇ ਕੀਤੀ ਜਾਵੇ, ਤਾਂ ਕਿ ਜਿਹੜੀ ਫਸਲ ਖੜ੍ਹੀ ਫਸਲ ਨੂੰ ਇੰਨਾ ਨੁਕਸਾਨ ਨਹੀਂ ਹੁੰਦਾ ਜਿੰਨੀ ਕਿ ਜਿਹੜੀ ਵੱਢੀ ਜਾ ਚੁੱਕੀ ਖੇਤ 'ਚ ਪਈ ਹੋਵੇ।
ਜਿਵੇਂ ਹਵਾਵਾਂ ਤੇ ਬਾਰਿਸ਼ ਦੀ ਗੱਲ ਕੀਤੀ, ਕਿਤੇ ਨਾ ਕਿਤੇ ਨਾ ਰਾਹਤ ਮਿਲੂਗੀ ਲੋਕਾਂ ਨੂੰ?
ਗਰਮੀ ਜਿਵੇਂ
ਹਾਂਜੀ, ਬਿਲਕੁਲ ਰਾਹਤ ਤਾਂ ਮਿਲੂਗੀ, ਪਰ ਇਹ ਹੈ ਕਿ ਜਿਹੜੇ ਟੈਂਪਰੇਚਰਸ ਨੇ ਉਹ ਘਟਣਗੇ ਔਰ ਜਿਸ ਤਰ੍ਹਾਂ ਕਿ ਆਪਾਂ ਕਹਿ ਸਕਦੇ ਹਾਂ ਹਵਾਵਾਂ ਚੱਲ ਰਹੀਆਂ ਨੇ, ਤਾਂ ਉਹਦੇ ਲਈ ਜਿਹੜੇ ਲੋਕੀ ਕਿਤੇ ਸੈਰ ਸਪਾਟੇ 'ਤੇ ਜਾ ਰਹੇ ਨੇ ਉਹਨਾਂ ਨੂੰ ਵੀ ਧਿਆਨ ਰੱਖਣਾ ਚਾਹੀਦਾ ਕਿ ਜਿਵੇਂ ਮੌਸਮ ਖਰਾਬ ਹੈਗਾ ਜਾਂ ਹਨੇਰੀ ਦੀ ਸੰਭਾਵਨਾ ਹੈ, ਬਾਰਿਸ਼ ਦੀ ਸੰਭਾਵਨਾ ਹੈ, ਤਾਂ ਇੱਕ ਤਾਂ ਉਹ ਆਪਣੇ ਜਿਹੜੇ ਵਹੀਕਲਸ ਨੇ ਜਾਂ ਜਿਹੜੀਆਂ ਕਾਰਾਂ ਜਾਂ ਹੋਰ ਵੀ ਜਿਹੜੇ ਵੀ ਕੋਈ ਟੂ ਵੀਲਰਸ ਨੇ, ਫੋਰ ਵੀਲਰਸ ਨੇ, ਉਹਨਾਂ ਦੀਆਂ ਹੈਡਲਾਈਟਸ ਹੋਣ ਤਾਂ ਜਿਹੜੀਆਂ ਉਹ ਚੱਲਦੀਆਂ ਹੋਣ, ਜਿਵੇਂ ਕਾਰਾਂ ਦੇ ਵਾਈਪਰ ਵਗੈਰਾ ਹੈਗੇ ਆ ਉਹ ਵੀ ਵਰਕਿੰਗ ਹੋਣ, ਤਾਂ ਕਿ ਜੇ ਕਿਤੇ ਉਹਨਾਂ ਨੇ ਜਾਣਾ ਹੈ ਤਾਂ ਉਹ ਐਟਲੀਸਟ ਮਤਲਬ ਕੰਮ ਕਰਦੇ ਹੋਣ। ਅਤੇ ਦੂਸਰਾ ਇਹ ਹੈ ਕਿ ਬਹੁਤ ਹੀ ਜ਼ਰੂਰੀ ਕੰਮ ਹੈਗਾ ਜਾਂ ਕਿਤੇ ਬਹੁਤ ਜ਼ਰੂਰੀ ਬਾਹਰ ਜਾਣਾ ਆ ਤਾਂ ਹੀ ਮਤਲਬ ਇਹਨਾਂ ਦਿਨਾਂ ਦੇ ਵਿੱਚ ਸਫ਼ਰ ਕੀਤਾ ਜਾਵੇ, ਨਹੀਂ ਤਾਂ ਸਫ਼ਰ ਨੂੰ ਅਵੋਇਡ ਕੀਤਾ ਜਾਏ। ਅਤੇ ਬਾਕੀ ਇਹ ਹੈਗਾ ਕਿ ਜਿਹੜਾ ਦਰੱਖਤਾਂ ਦੇ ਹੇਠਾਂ ਜਿਹੜੀ ਹੈ ਉਹ ਸ਼ਰਨ ਨਾ ਲਈ ਜਾਏ, ਹੈ ਨਾ, ਜਿਹਦੇ ਨਾਲ ਜਾਂ ਕੋਈ ਜਿਹੜੀਆਂ ਕਮਜ਼ੋਰ ਬਿਲਡਿੰਗਾਂ ਹੁੰਦੀਆਂ ਨੇ ਉਹਨਾਂ ਦੇ ਤੋਂ ਵੀ ਬਚਾਅ ਕੀਤਾ ਜਾਵੇ। ਅਤੇ ਬਾਕੀ ਜਿਹੜੀਆਂ ਫਸਲਾਂ ਬੀਜਣ ਵਾਲੀਆਂ ਨੇ ਉਹਨਾਂ ਦੀ ਬਿਜਾਈ ਵੀ ਹਲੇ ਤਿੰਨ ਚਾਰ ਦਿਨ ਆਪਾਂ ਡਿਲੇ ਕਰ ਸਕਦੇ ਹੈਗੇ ਆ, ਕਿਉਂਕਿ ਜੇ ਬਾਰਿਸ਼ ਪੈ ਜਾਂਦੀ ਹੈ ਤਾਂ ਉਹਦੇ ਨਾਲ ਫਸਲ ਜਿਹੜੀ ਆ ਕਰੰਟ ਹੋਣ ਦਾ ਖਤਰਾ ਹੁੰਦਾ। ਜਿਹੜੀਆਂ ਮੰਡੀਆਂ ਦੇ ਵਿੱਚ ਫਸਲਾਂ ਪਈਆਂ ਉਹਨਾਂ ਨੂੰ ਵੀ ਥੋੜ੍ਹਾ ਜਿਹਾ ਉਹਨਾਂ ਦੇ ਜਿਹੜੇ ਉਹ ਰੱਖਣ ਦੇ ਉਹਨਾਂ ਦੇ ਜਿਹੜੇ ਇੰਤਜ਼ਾਮ ਕੀਤੇ ਜਾਣ, ਜਾਂ ਕੋਈ ਤਰਪਾਲਾਂ ਦਾ ਇੰਤਜ਼ਾਮ ਕੀਤਾ ਜਾਵੇ, ਜਾਂ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਨਾਲ ਜਿਵੇਂ ਸੰਭਾਲਣ ਦਾ ਜਿਹੜਾ ਹੈ ਉਹ ਪੁਖਤਾ ਪ੍ਰਬੰਧ ਕੀਤੇ ਜਾਣ।
ਇੰਤਜ਼ਾਮ।